ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਨਾ, ਸਾਨੂੰ ਪਰਮਾਤਮਾ ਨੂੰ ਮਿਲਣ ਦਾ ਭੇਦ ਦਿੰਦੀ ਹੈ। ਆਪਾਂ ਅਰਦਾਸ ਤੋਂ ਬਾਅਦ ਪੜ੍ਹਦੇ ਸੁਣਦੇ ਵੀ ਹਾਂ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇਹ, ਕਿ ਜੋ ਵੀ ਪ੍ਰਭੂ ਨੂੰ ਮਿਲਣਾ ਚਾਹੁੰਦਾ ਹੈ ਸ਼ਬਦਾਂ 'ਚ ਖੋਜ ਲਵੋ। ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ, ਸ਼ਬਦਾ ਮਾਹੇ ਵਖਾਣੀਏ ਵਿਰਲਾ ਤਾਂ ਬੂਝੈ ਕੋਏ। ਮਹਾਰਾਜ ਕਹਿੰਦੇ ਸ਼ਬਦਾਂ 'ਚ ਆਪਾਂ ਤੁਹਾਨੂੰ ਸਾਰਾ ਹੀ ਗਿਆਨ ਦਿੱਤਾ ਆ, ਬਸ ਵਧੀਆ ਗੱਲ ਇਹ ਹੈ ਕਿ ਜਿਹੜਾ ਬੁੱਝ ਲਵੇ ਉਸ ਚੀਜ਼ ਨੂੰ। ਮਹਾਰਾਜ ਕਹਿੰਦੇ ਬੁੱਝਣਾ ਆ ਆਪਾਂ। ਇੱਕ ਬਾਣੀ 'ਚ ਹੋਰ ਸ਼ਬਦ ਆਉਂਦਾ ਹੈ, ਈਵੜੀ ਆਦਿ ਪੁਰਖ ਹੈ ਦਾਤਾ ਆਪੇ ਸੱਚਾ ਸੋਈ, ਇਹਨਾਂ ਅੱਖਰਾਂ ਮੈਂ ਜੋ ਗੁਰਮੁਖ ਬੂਝੇ ਤਿਸ ਸਿਰ ਲੇਖ ਨਾ ਹੋਈ। ਮਹਾਰਾਜ ਕਹਿੰਦੇ ਉਹਦੇ ਸਿਰ ਤੇ ਕੋਈ ਲੇਖਾ ਨਹੀਂ ਹੈ ਜਿਹੜਾ ਅੱਖਰਾਂ 'ਚ ਬੂਝ ਲਵੇਗਾ। ਇਹਨਾਂ ਅੱਖਰਾਂ ਮੈਂ ਜੋ ਗੁਰਮੁਖ, ਔਰ ਬੁੱਝੇਗਾ ਕੌਣ? ਗੁਰਮੁਖ। ਆਪਣੀ ਕੋਈ ਬਹਾਦਰੀ ਨਹੀਂ ਪਿਆਰਿਓ। ਜਦੋਂ ਆਪਾਂ ਕਿਸੇ ਗੁਰਮੁਖ ਜਨ ਦੀ ਸੰਗਤ ਕਰਦੇ ਹਾਂ ਨਾ, ਜਿਹਨੂੰ ਮਾਲਕ ਨੇ ਆਪ ਸਾਜਿਆ ਨਵਾਜਿਆ ਹੁੰਦਾ, ਉਹਦੀ ਸੰਗਤ 'ਚ ਸਾਨੂੰ ਭੇਤ ਮਿਲਦਾ। ਜੇ ਅਸੀਂ ਕਹੀਏ ਕਿ ਸਾਨੂੰ ਕੋਈ ਭੇਤ ਮਿਲਦਾ ਆ ਜਾਂ ਸਾਨੂੰ ਕੋਈ ਮਾਲਕ ਗਿਆਨ ਕਰਵਾ ਸਕਦਾ ਹੈ, ਨਹੀਂ ਕਰਵਾ ਸਕਦਾ। ਗੁਰਮੁਖਾਂ ਨੂੰ ਗਿਆਨ ਕਰਵਾਉਂਦਾ, ਉਹ ਸਾਨੂੰ ਭੇਤ ਦਿੰਦੇ ਆ। ਫਿਰ ਆਮ ਸਾਡੇ ਵਰਗੇ ਮੂਰਖ ਜੀਵਾਂ ਨੂੰ ਉਹ ਫਿਰ ਸਮਝਾਉਂਦੇ ਆ। ਉਹਨਾਂ ਦੀ ਸੰਗਤ ਵਿੱਚ ਜਾ ਕੇ ਸਾਨੂੰ ਗਿਆਨ ਮਿਲਦਾ ਹੈ, ਸੋਝੀ ਮਿਲਦੀ ਹੈ ਕਿ ਕਿਵੇਂ ਇਹ ਅੱਖਰ ਹੀ ਸਾਨੂੰ ਮਾਲਕ ਨੂੰ ਮਿਲਣ ਦਾ ਭੇਤ ਦੇ ਰਹੇ ਆ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਗਿਆਨ ਜਿਹੜਾ ਹੈ ਸਾਨੂੰ ਪਰਮਾਤਮਾ ਨਾਲ ਮਿਲਾਉਂਦਾ ਹੈ। ਅੱਖਰ ਵੀ ਸਾਨੂੰ ਮਿਲਣ ਦਾ ਭੇਤ ਦਿੰਦੇ ਆ। ਹੁਣ ਆਪਾਂ ਅੱਜ ਇਸੇ ਚੀਜ਼ ਦੀ ਵਿਚਾਰ ਕਰਨੀ ਹੈ ਕਿ ਕਿਵੇਂ ਸਾਨੂੰ ਅੱਖਰਾਂ ਦੇ ਵਿੱਚ ਪਰਮਾਤਮਾ ਨੂੰ ਮਿਲਣ ਦਾ ਭੇਤ ਦਿੱਤਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਪਹਿਲਾ ਸ਼ਬਦ ਹੈ ਇੱਕ ਓੰਕਾਰ, ਜਿਹਦੇ ਚ ਮਹਾਰਾਜ ਨੇ ਸਾਨੂੰ ਦੱਸਿਆ ਕਿ ਪਰਮਾਤਮਾ ਇੱਕ ਹੈ। ਇੱਕ ਨਾਲ ਮਹਾਰਾਜ ਨੇ ਊੜੇ ਦੀ ਫੋਟੋ ਬਣਾਈ ਹੈ, ਊੜਾ ਜਿਹਨੂੰ ਆਪਾਂ ਕਹਿੰਦੇ ਹਾਂ। ਹੁਣ ਆਪਾਂ ਅੱਜ ਇਸੇ ਚੀਜ਼ ਦੇ ਵਿੱਚ ਵਿਚਾਰ ਕਰਨੀ ਹੈ ਕਿ ਕਿਵੇਂ ਇੱਕ ਓੰਕਾਰ ਦੇ ਵਿੱਚ ਸਾਨੂੰ ਮਾਲਕ ਨੂੰ ਦੇਖਣ ਦਾ ਭੇਦ ਮਿਲਦਾ ਹੈ। ਸੋ ਆਓ ਆਪਾਂ ਉਸੇ ਚੀਜ਼ ਦੇ ਵਿੱਚ ਵਿਚਾਰ ਕਰੀਏ, ਬਹੁਤੀ ਲੰਬੀ ਨਾ ਵੀਡੀਓ ਕਰੀਏ, ਤੇ ਆਪਾਂ ਦੇਖਦੇ ਹਾਂ ਕਿ ਕਿਵੇਂ ਇੱਕ ਓੰਕਾਰ ਜਿਹੜਾ ਸਾਨੂੰ ਮਾਲਕ ਨੂੰ ਮਿਲਣ ਦਾ ਭੇਦ ਦਿੰਦਾ ਹੈ। ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਨਾ ਕਾਪੀ ਪੈਨ ਲੈ ਕੇ ਇੱਕ ਪੇਜ ਦੇ ਉੱਤੇ ਆ ਗਏ ਹਾਂ। ਇੱਥੇ ਥੋੜ੍ਹਾ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ, ਮਹਾਰਾਜ ਕਹਿੰਦੇ ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਬਾਣੀ ਦੀ ਵਿਚਾਰ ਜਿਹੜੀ ਹੈ ਗੁਰਮੁਖ ਕਰ ਸਕਦਾ ਹੈ। ਮਹਾਰਾਜ ਕਹਿੰਦੇ ਸ਼ਰਤ ਇਹ ਹੈ ਗੁਰਮੁਖ ਹੋਵੇ, ਉਹ ਵਿਚਾਰੇਗਾ, ਗਿਆਨੀ ਨਹੀਂ ਕਰ ਸਕਦਾ। ਮਹਾਰਾਜ ਕਹਿੰਦੇ ਆ, ਜੋ ਜਾਣੇ ਹਉ ਭਗਤ ਗਿਆਨੀ ਆਗੇ ਠਾਕੁਰ ਤਿਲ ਨਹੀਂ ਮਾਨੀ, ਜੋ ਜਾਣੇ ਮੈਂ ਕਥਨੀ ਕਰਤਾ ਵਿਆਪਾਰੀ ਬਸਦਾ ਜਿਉ ਫਿਰਤਾ। ਜੇ ਗਿਆਨੀ ਕੋਈ ਕਥਾ ਕਰਦਾ ਗੁਰਬਾਣੀ ਦੀ, ਉਹ ਮਹਾਰਾਜ ਕਹਿੰਦੇ ਉਹ ਹਿਸਾਬ ਹੈ ਵੀ ਇੱਧਰੋਂ ਸੌਦਾ ਲਿਆ ਤੇ ਇੱਧਰ ਵੇਚ ਦਿੱਤਾ।
ਇੱਕ ਪਾਸਿਓਂ ਸੌਦਾ ਲਿਆ, ਆਪਣੇ ਕੋਲ ਰੱਖਿਆ ਤੇ ਅੱਗੇ ਫੇਰ ਵੇਚ ਦਿੱਤਾ। ਉਹ ਹੈ ਗਿਆਨੀਆਂ ਦਾ ਕੰਮ। ਮਹਾਰਾਜ ਕਹਿੰਦੇ ਵਿਆਪਾਰੀ ਬਸੁਧਾ ਜਿਉ ਫਿਰਤਾ। ਮਹਾਰਾਜ ਕਹਿੰਦੇ ਗੁਰਮੁਖ ਜਨ ਜਿਹੜੇ ਆ ਨਾ, ਉਹ ਪ੍ਰਵਾਨ ਨੇ, ਜਿਨ੍ਹਾਂ ਨੂੰ ਮਾਲਕ ਆਪ ਸਾਜਦਾ, ਆਪ ਗਿਆਨ ਬਖਸ਼ਿਸ਼ ਕਰਦਾ। ਉਹ ਸਾਨੂੰ ਗੁਰਬਾਣੀ ਦੇ ਗਿਆਨ ਦਾ ਭੇਤ ਦਿੰਦੇ ਆ, ਸਾਨੂੰ ਦੱਸਦੇ ਆ ਕਿ ਕਿਵੇਂ ਆਪਾਂ ਮਾਲਕ ਨੂੰ ਦੇਖਣਾ, ਕਿਵੇਂ ਆਪਾਂ ਮਾਲਕ ਨੂੰ ਜਾਣਨਾ, ਤੇ ਅੱਖਰਾਂ ਦਾ ਵੀ ਸਾਨੂੰ ਭੇਤ ਦੇਣਗੇ। ਮਹਾਰਾਜ ਕਹਿੰਦੇ ਨੇੜੇ ਨੇੜੇ ਸਭ ਕੋ ਕਹੈ, ਗੁਰਮੁਖ ਭੇਦ ਵਿਰਲਾ ਕੋ ਲਹੈ। ਸਾਰੇ ਕਹਿੰਦੇ ਪਰਮਾਤਮਾ ਨੇੜੇ ਹੀ ਹੈ, ਕੋਈ ਨਹੀਂ ਕਹਿੰਦਾ। ਮਹਾਰਾਜ ਕਹਿੰਦੇ ਸਾਰੇ ਕਹਿੰਦੇ ਆ, ਪਰ ਮਹਾਰਾਜ ਕਹਿੰਦੇ ਗੁਰਮੁਖ ਭੇਦ ਵਿਰਲਾ ਕੋ ਲਹੈ। ਇਹ ਭੇਦ ਕਿਹਨੂੰ ਆਉਂਦਾ? ਗੁਰਮੁਖ ਨੂੰ। ਜਿਹਨੂੰ ਭੇਤ ਆ ਜਾਂਦਾ ਫਿਰ ਉਹ ਸਾਨੂੰ ਗਿਆਨ ਦਿੰਦਾ, ਉਹ ਗੁਰਮੁਖ ਹੈ, ਜਿਹਨੂੰ ਮਾਲਕ ਆਪ ਸਾਜਦਾ। ਸੋ ਇਸੇ ਚੀਜ਼ ਨੂੰ ਆਪਾਂ ਲੈ ਕੇ ਇਹਦੇ ਵਿੱਚ ਇਹੀ ਆਪਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਮਹਾਰਾਜ ਕਹਿੰਦੇ ਸਦ ਹੀ ਨੇੜੇ ਦੂਰ ਨਾ ਜਾਣੋ, ਗੁਰ ਕੈ ਸ਼ਬਦ ਨਜ਼ੀਕ ਪਛਾਣੋ। ਆਪਾਂ ਗੁਰ ਸ਼ਬਦ ਦੀ ਕਮਾਈ ਕਰਕੇ ਕਿਵੇਂ ਮਾਲਕ ਨੂੰ ਨਜ਼ਦੀਕ ਪਛਾਣਨਾ ਹੈ, ਇਹਨਾਂ ਅੱਖਰਾਂ 'ਚੋਂ ਆਪਾਂ ਉਹੀ ਗਿਆਨ ਲੈਣ ਦੀ ਕੋਸ਼ਿਸ਼ ਕਰਨੀ ਹੈ ਪਿਆਰਿਓ। ਹੁਣ ਇਹਦੇ ਵਿੱਚ ਕੀ ਗਿਆਨ ਹੈ? ਗੁਰਮੁਖਾਂ ਦੀ ਸੰਗਤ ਵਿੱਚ ਸਾਨੂੰ ਇਹ ਚੀਜ਼ਾਂ ਦਾ ਭੇਤ ਮਿਲਦਾ ਹੈ, ਉਹਨਾਂ ਨੇ ਸਾਨੂੰ ਇਹ ਚੀਜ਼ਾਂ ਫਿਰ ਸਮਝਾਉਣੀਆਂ ਹੁੰਦੀਆਂ ਨੇ। ਇਹ ਦੇਖੋ, ਇਹ ਜਿਹੜਾ ਊੜਾ ਹੈ ਨਾ ਪਿਆਰਿਓ, ਇਹ ਸਾਡੇ ਮੁਖ ਦੀ ਸ਼ਕਲ ਹੈ। ਇੱਥੇ ਆਪਣੀ ਅੱਖ ਬਣਾ ਲਓ, ਆਹ ਸਾਡਾ ਚਿਹਰਾ ਆ, ਇਹ ਸਾਡੇ ਚਿਹਰੇ ਦਾ ਥੱਲੜਾ ਹਿੱਸਾ ਹੈ, ਇਹ ਸਾਡੀ ਅੱਖ ਹੈ, ਇਹ ਸਾਡਾ ਮੂੰਹ ਬਣਿਆ ਹੋਇਆ। ਇਹਦੇ ਵਿੱਚ ਸਾਨੂੰ ਇਹ ਚੀਜ਼ ਸਮਝਾਈ ਗਈ ਹੈ, ਇਹ ਤਿੰਨ ਲਾਈਨਾਂ ਨੇ। ਆ ਦੇਖੋ, ਇੱਕ ਸਤੋਗੁਣ ਹੈ, ਇੱਕ ਰਜੋਗੁਣ ਹੈ, ਇੱਕ ਤਮੋਗੁਣ ਹੈ, ਜਿਹਨੂੰ ਆਪਾਂ ਤ੍ਰੈ ਗੁਣ ਕਹਿੰਦੇ ਆ। ਇਹ ਤਿੰਨੇ ਚੀਜ਼ਾਂ ਨੇ ਪਿਆਰਿਓ, ਪੌਣ ਪਾਣੀ ਅਗਨੀ, ਪੌਣ ਪਾਣੀ ਤੇ ਅਗਨੀ, ਜਿਹਨੂੰ ਆਪਾਂ ਕਹਿੰਦੇ ਆ ਪਵਨ ਪਾਣੀ ਅਗਨੀ ਕਾ ਮੇਲ, ਚੰਚਲ ਚਪਲ ਬੁੱਧ ਕਾ ਖੇਲ। ਇਹ ਖੇਡ ਆ ਸਾਡਾ ਬਣਿਆ ਹੋਇਆ ਸਾਰਾ ਹੀ। ਇਹਨੂੰ ਆਪਾਂ ਸਮਝਣਾ ਹੈ। ਹੁਣ ਸਾਡਾ ਮਨ ਕੀ ਕਰਦਾ ਪਿਆਰਿਓ, ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਵਿਚਰਦਾ, ਜਿਹਨੂੰ ਮਹਾਰਾਜ ਕਹਿੰਦੀ ਤਿਹੱਟੜੇ ਬਾਜ਼ਾਰ ਸੌਦਾ ਕਰਨ ਵਣਜਾਰਿਆ, ਆਪਣੇ ਸਵਾਸ ਇੱਥੇ ਖਰਚ ਕਰਾਉਂਦਾ। ਹੁਣ ਇਹ ਤ੍ਰੈ ਗੁਣਾਂ ਤੇ ਆਪਾਂ ਫੇਰ ਕੋਈ ਵੀਡੀਓ ਬਣਾ ਕੇ ਸਮਝ ਲਾਂਗੇ ਵੀ ਕਿ ਸੱਤੇ ਗੁਣ ਤੇ ਕਿਵੇਂ ਵਿਚਾਰ ਖਰਚਦਾ ਹੈ, ਰਜੋ ਗੁਣ ਤੇ ਕਿਵੇਂ ਖਰਚਦਾ ਹੈ, ਤਮੋ ਗੁਣ ਤੇ ਕਿਵੇਂ ਖਰਚਦਾ ਹੈ, ਵਿਚਾਰਾਂ ਦੇ ਰਾਹੀਂ। ਇਹਨਾਂ ਤਿੰਨਾਂ ਤੋਂ ਉੱਪਰ ਹੈ ਚੌਥਾ ਪਦ, ਜਿਹੜੀ ਅਸਲ ਖੇਡ ਹੈ, ਜਿਹੜਾ ਸਾਡਾ ਆਪਣਾ ਨਿੱਜੀ ਘਰ ਹੈ ਚੌਥਾ ਪਦ। ਉਹ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਦੇਖੋ, ਇਹ ਰਸਤਾ ਬੰਦ ਕੀਤਾ ਗਿਆ, ਮਾਲਕ ਨੇ ਆਪ ਪਰਦਾ ਕੀਤਾ। ਇਹਦੇ ਪ੍ਰਤੀ ਬਾਣੀ ਦੇ ਵਿੱਚ ਮਹਾਰਾਜ ਨੇ ਦੱਸਿਆ ਵੀ ਹੈ ਵੀ ਇਹ ਪਰਦਾ ਕੀਤਾ ਹੈ। ਮਹਾਰਾਜ ਕਹਿੰਦੇ ਹਉ ਹਉ ਭੀਤ ਪਇਓ ਹੈ ਬੀਚੋ, ਸੁਣਤ ਦੇਸ ਨਿਕਟਾਇਓ, ਭਾਂਭੀਰੀ ਕੇ ਪਾਤ ਪੜਦੋ ਬਿਨ ਪੇਖੇ ਦੁਹਰਾਇਓ। ਮਹਾਰਾਜ ਕਹਿੰਦੇ ਮਾਲਕ ਸਾਹਮਣੇ ਹੀ ਹੈ, ਬਿਲਕੁਲ ਨੇੜੇ ਹੀ ਹੈ, ਪਰ ਮਹਾਰਾਜ ਕਹਿੰਦੇ ਇੱਕ ਭੰਬੀਰੀ ਨਹੀਂ ਹੁੰਦੀ ਜਿਹੜੀ ਉੱਡਦੀ ਹੈ ਹਵਾ ਦੇ ਵਿੱਚ, ਜਿਹੜਾ ਇੱਕ ਨਿੱਕਾ ਜਿਹਾ ਕੀੜੇ ਵਾਂਗ ਹੁੰਦਾ, ਇੱਕ ਪੰਛੀ ਵਾਂਗ ਕਹਿ ਲਓ, ਛੋਟਾ ਜਿਹਾ ਹੁੰਦਾ ਜਿਹੜਾ, ਛੋਟੇ ਛੋਟੇ ਨੂੰ ਖੰਭ ਲੱਗੇ ਹੁੰਦੇ ਆ। ਮਹਾਰਾਜ ਕਹਿੰਦੇ ਜਿਵੇਂ ਜਿਵੇਂ ਉਹਦੇ ਖੰਭ ਆ ਨਾ, ਓਨਾ ਕੁ ਬਰੀਕ ਪਰਦਾ ਆ। ਮਹਾਰਾਜ ਕਹਿੰਦੇ ਮਾਲਕ ਨੂੰ ਨਾ ਦੇਖਣ ਦਾ ਕਾਰਨ ਇਹੀ ਹੈ ਕਿ ਉਹ ਇੱਕ ਪਰਦਾ ਮਾਲਕ ਨੇ ਕੀਤਾ। ਮਹਾਰਾਜ ਕਹਿੰਦੇ ਭਾਂਬੀਰੀ ਕੇ ਪਾਤ ਪੜਦੋ, ਉਹ ਜਿਹੜਾ ਹੈ ਨਾ ਜਿਵੇਂ ਉਹ ਖੰਭ ਆ ਉਹਦੇ, ਮਹਾਰਾਜ ਕਹਿੰਦੇ ਇੰਨਾ ਬਰੀਕ ਪਰਦਾ ਹੈ ਸਾਡੇ ਤੇ ਮਾਲਕ ਦੇ ਵਿੱਚ, ਮਾਲਕ ਨੇ ਆਪ ਕੀਤਾ, ਬਿਨ ਪੇਖੇ ਦੁਹਰਾਇਓ। ਇਸ ਕਰਕੇ ਨਾ ਮਾਲਕ ਨੂੰ ਦੇਖਣ ਕਰਕੇ ਸਾਨੂੰ ਮਾਲਕ ਦੂਰ ਜਾਪਦਾ ਹੈ।
ਫਿਰ ਮਹਾਰਾਜ ਕਹਿੰਦੇ ਆ ਪਰਦਾ ਕਿਹੜਾ? ਮਹਾਰਾਜ ਕਹਿੰਦੇ ਹਉਮੈ ਦਾ। ਭਇਓ ਕਿਰਪਾਲ ਸਰਬ ਕੋ ਠਾਕੁਰ ਸਗਰੋ ਦੂਖ ਮਿਟਾਇਓ, ਕਹੋ ਨਾਨਕ ਹਉਮੈ ਭੀਤ ਗੁਰ ਖੋਈ ਤਉ ਦਿਵਾਰ ਬੀਠਲੋ ਪਾਇਓ। ਹਉਮੈ ਦੀ ਭੀਤ, ਭੀਤ ਕਹਿੰਦੇ ਆ ਕੰਧ ਨੂੰ। ਮਹਾਰਾਜ ਕਹਿੰਦੇ ਕਿਵੇਂ ਹੋਈ? ਕਹੋ ਨਾਨਕ ਹਉਮੈ ਭੀਤ ਗੁਰ ਖੋਈ। Gur da gyan ਲੈ ਕੇ ਮਹਾਰਾਜ ਕਹਿੰਦੇ ਇਹ ਕੰਧ ਜਿਹੜੀ ਅੰਦਰੋਂ ਟੁੱਟ ਜਾਂਦੀ ਹੈ। ਤੇ ਫਿਰ ਕੀ ਮਿਲਦਾ? ਤਾਂ ਉਹ ਦਿਆਰ ਬੀਠਲੋ ਪਾਇਓ, ਪਰਮਾਤਮਾ ਮਿਲ ਗਿਆ। ਬੀਠਲ ਪਰਮਾਤਮਾ ਨੂੰ ਕਹਿੰਦੀ, ਈਬੈ ਬੀਠਲ ਉਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਤੇ ਮਹਾਰਾਜ ਕਹਿੰਦੇ ਇਹ ਪਰਦਾ ਕਿਵੇਂ ਹੋਇਆ? ਮਹਾਰਾਜ ਕਹਿੰਦੇ ਆ ਜਦੋਂ ਆਪਾਂ Gur da gyan ਲਿਆ, ਗੁਰ ਗਿਆਨ ਦੇ ਦੁਆਰਾ ਮਹਾਰਾਜ ਕਹਿੰਦੇ ਇਹ ਆ ਸਾਡੀ ਹਉਮੈ ਦਾ ਪਰਦਾ। ਹਉਮੈ ਪਿਆਰਿਓ ਇਹ ਨਹੀਂ ਹੁੰਦੀ ਕਿ ਆਪਾਂ ਕਹੀਏ ਕਿ ਮੈਂ ਮੈਂ, ਜਾਂ ਆਪਾਂ ਕਹਿੰਦੇ ਆ ਵੀ ਜਦੋਂ ਆਪਾਂ ਮੈਂ ਮੈਂ ਕਰਦੇ ਆ, ਕਿਉਂਕਿ ਆਪਾਂ ਇਹ ਵੀ ਚੀਜ਼ ਸਮਝਦੇ ਵੀ ਸ਼ਾਇਦ ਆਪਾਂ ਸੋਚਦੇ ਵੀ ਮੈਂ ਮੁੱਕ ਗਈ ਤੇ ਸ਼ਾਇਦ ਸਾਡੀ ਹਉਮੈ ਖਤਮ ਹੋ ਜਾਂਦੀ। ਨਹੀਂ, ਹਉਮੈ ਪਿਆਰਿਓ ਇੱਕ ਸੂਖਮ ਚੀਜ਼ ਹੁੰਦੀ ਹੈ, ਇੱਕ ਬਾਹਰੀ ਹਉਮੈ ਹੁੰਦੀ ਹੈ, ਹਉਮੈ ਸਾਡੇ ਮਨ ਦੀ ਹੁੰਦੀ ਹੈ। ਮਹਾਰਾਜ ਕਹਿੰਦੇ ਨਿਮਖ ਨਿਮਖ ਕਰ ਸਰੀਰ ਕਟਾਵੇ ਤਉ ਵੀ ਹਉਮੈ ਮੈਲ ਨਾ ਜਾਵੇ। ਤੁਸੀਂ ਸਰੀਰ ਨੂੰ ਨਿਮਖ ਨਿਮਖ ਕਰਕੇ ਕੱਟ ਵੀ ਦਿਓਗੇ ਤਾਂ ਵੀ ਹਉਮੈ ਨਹੀਂ ਜਾਂਦੀ। ਹਉਮੈ ਇੱਕ ਪਰਦਾ ਆ, ਜਿੰਨਾ ਚਿਰ ਇਹ ਪਰਮਾਤਮਾ ਤੇ ਸਾਡੇ ਵਿੱਚੋਂ ਇਹ ਪਰਦਾ ਦੂਰ ਨਹੀਂ ਨਾ ਹੁੰਦਾ, ਨਾ ਸਾਨੂੰ ਨਾਮ ਦੀ ਪ੍ਰਾਪਤੀ ਹੋਣੀ ਹੈ ਨਾ ਪਰਮਾਤਮਾ ਦੀ। ਹੁਣ ਇਹ ਸਾਡੇ ਮੁਖ ਦੀ ਸ਼ਕਲ ਹੈ, ਆਪਾਂ ਨੂੰ ਸੰਸਾਰ ਤੇ ਸਾਹਮਣੇ ਨਜ਼ਰ ਆਉਂਦਾ ਹੈ, ਮਾਲਕ ਨਹੀਂ ਦਿਖਦਾ, ਕਿਉਂਕਿ ਇਹ ਪਰਦਾ ਸਾਡੇ ਤੇ ਮਾਲਕ ਦੇ ਵਿੱਚ ਹੈ। ਇਹ ਵੇਖੋ, ਆਹ ਸਾਡੀ ਅੱਖ ਆ, ਦਿਖਦਾ ਨਹੀਂ ਪਿਆ ਸਾਨੂੰ। ਬੁੱਲ੍ਹਿਆ ਰੱਬ ਤੇਰੇ ਤੋਂ ਵੱਖ ਨਹੀਂ, ਪਰ ਤੇਰੀ ਵੇਖਣ ਵਾਲੀ ਅੱਖ ਨਹੀਂ। ਤੂੰ ਸੰਸਾਰ ਨੂੰ ਦੇਖ ਰਿਹਾ ਪਰ ਤੂੰ ਮਾਲਕ ਨੂੰ ਦੇਖ ਰਿਹਾ। ਹੁਣ ਇਹਨੂੰ ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਆਪਾਂ ਇੱਕ ਓਅੰਕਾਰ ਦੀ ਗੱਲ ਕੀਤੀ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਦਾ ਭੇਤ ਲੈਣਾ ਨਾ, ਗੁਰੂ ਨਾਨਕ ਪਾਤਸ਼ਾਹ ਨੇ ਕੀਤਾ ਇਹ ਪਰਦਾ ਪਾਸੇ ਕਰਕੇ ਇਹਨੂੰ ਐਉਂ ਕਰ ਦਿੱਤਾ, ਪਰਦਾ ਉਡਾ ਦਿੱਤਾ ਵਿੱਚੋਂ, ਆ ਦੇਖੋ ਖਾਲੀ। ਇਹ ਗੁਰਮੁਖ ਹੈ। ਜਦੋਂ ਆਪਾਂ ਇਹਨਾਂ ਕੋਲ ਜਾਵਾਂਗੇ ਨਾ, ਇਹ ਸਾਨੂੰ ਆ ਜਿਹੜਾ ਆ ਜਦੋਂ ਇਹਦੇ ਕੋਲ ਜਾਏਗਾ ਨਾ, ਇਹ ਗੁਰਮੁਖ ਦੀ ਅਵਸਥਾ, ਇਹ ਮਨਮੁਖ ਦੀ ਹੈ। ਜਦੋਂ ਮਨਮੁਖ ਗੁਰਮੁਖ ਕੋਲ ਜਾਏਗਾ ਨਾ, ਗੁਰਮੁਖ ਫਿਰ ਭੇਤ ਦੇਵੇਗਾ ਕਿਵੇਂ ਪਰਦਾ ਪਾਸੇ ਕਰਨਾ ਹੈ। ਕਹੋ ਨਾਨਕ ਹਉਮੈ ਭੀਤ ਗੁਰ ਖੋਈ ਤਉ ਦਿਆਰ ਬੀਠਲੋ ਪਾਇਓ। ਫਿਰ ਇਹਨਾਂ ਤਿੰਨਾਂ ਤੋਂ ਉੱਪਰ ਉੱਠਣ ਦੀ ਇਜਾਜ਼ਤ ਦੱਸੇਗਾ, ਜਿਹਨੂੰ ਮਹਾਰਾਜ ਕਹਿੰਦੇ ਪਵਨ ਪਾਣੀ ਅਗਨੀ ਬਸਰਾਓ ਤਹੀਂ ਨਿਰੰਜਣ ਸਾਚਾ ਨਾਉ। ਮਹਾਰਾਜ ਕਹਿੰਦੇ ਇਹਨਾਂ ਤਿੰਨਾਂ ਤੋਂ ਉੱਪਰ ਉੱਠ ਜਾਓ, ਉੱਥੇ ਨਾਮ ਹੈ। ਉਹ ਸਾਨੂੰ ਭੇਤ ਦੇਗਾ ਕਿਵੇਂ ਇਹਨਾਂ ਤਿੰਨਾਂ ਤੋਂ ਉੱਪਰ ਉੱਠ ਕੇ ਸੱਚੇ ਨਾਮ ਦੀ ਪ੍ਰਾਪਤੀ ਕਰਨੀ ਹੈ। ਤਿਨ ਮਹਿ ਮਨੁਆ ਰਹਿਆ ਲਿਵ ਲਾਏ, ਪ੍ਰਣਵਤ ਨਾਨਕ ਕਾਲ ਨਾ ਖਾਏ। ਨਿਕਟ ਸੁਣੋ ਅਰ ਪੇਖੋ ਨਾਹੀ, ਭਰਮ ਭਰਮ ਦੁਖ ਭਰੀਆ। ਹੋਏ ਕਿਰਪਾਲ ਗੁਰ ਲਾਹਾ ਪਾਰਦੋ, ਮਿਲੇ ਲਾਲ ਮਨੀਆ। ਗੁਰ ਨੇ ਪਰਦਾ ਲਾਹ ਕੇ ਪਾਸੇ ਕਰ ਦਿੱਤਾ, ਪਰਮਾਤਮਾ ਸਾਹਮਣੇ ਮਿਲ ਗਿਆ। ਹੈ ਅਜੇ ਵੀ ਸਾਹਮਣੇ ਹੀ ਆ, ਸਵਾਸ ਦੇ ਰਿਹਾ ਸਾਨੂੰ ਸਾਹਮਣੇ ਬੈਠ ਕੇ, ਨਜ਼ਰ ਨਹੀਂ ਆ ਰਿਹਾ ਕਿਉਂਕਿ ਪਰਦਾ ਹੈ। ਇਹ ਵਾਲਾ ਪਰਦਾ ਜਦੋਂ ਪਾਸੇ ਹੋ ਗਿਆ ਉਸੇ ਵੇਲੇ ਭੇਤ ਆਇਆ। ਇਹ ਭਗਤੀ ਹੈ ਸਾਡੀ। ਆਪਾਂ ਪਿਆਰਿਓ ਪਤਾ ਨਹੀਂ ਕਿੰਨਾ ਚੀਜ਼ਾਂ ਨੂੰ ਸਮਝਦੇ ਰਹਿੰਦੇ ਆ। ਗੁਰਮੁਖ ਜਾਨੂੰ ਸਾਨੂੰ ਸੰਗਤ ਦੇ ਵਿੱਚ ਭੇਤ ਦਿੰਦੇ ਆ ਕਿ ਕਿਵੇਂ ਇਹ ਪਰਦਾ ਸਾਡਾ ਪਾਸੇ ਹੋਣਾ, ਕਿਵੇਂ ਆਪਾਂ ਇਸ ਇੱਕ ਨੂੰ ਮਿਲ ਸਕਦੇ ਆ। ਇਹ ਸਾਡੇ ਮੁਖ ਦੀ ਸ਼ਕਲ ਹੈ ਤੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਗਿਆਨ ਦਿੱਤਾ। ਇਹ ਪਿਆਰਿਓ ਜਿਹੜਾ ਨਾ ਇਹ ਸਾਡਾ ਅਭਿਆਸ ਹੈ ਜੀ, ਇਹ ਸਾਡਾ ਨੇਤਰ ਹੈ ਨਾ, ਇਹ ਸਾਡਾ ਅਭਿਆਸ ਹੈ। ਕਿਵੇਂ ਆਪਾਂ ਸਮ ਕਰਕੇ, ਕਿਵੇਂ ਧਿਆਨ ਲਾ ਕੇ ਆਪਣੇ ਆਪ ਨੂੰ ਪਰਮੇਸ਼ਰ ਦੇ ਨਾਲ ਮਿਲਾਉਣਾ ਜੀ ਉੱਚੀ ਥਾਂ ਤੇ, ਪ੍ਰਗਟੇ ਗੋਪਾਲ ਮਹਾਂਤ ਕੇ ਮਾਤੇ। ਇਹ ਸਾਡਾ ਅਭਿਆਸ ਹੈ ਜਿਹੜਾ ਆਪਾਂ ਅਭਿਆਸ ਕਰਦੇ ਹਾਂ। ਬਹੁਤ ਜੀਵਾਂ ਨੂੰ ਇਸ ਚੀਜ਼ ਬਾਰੇ ਪਤਾ ਵੀ ਹੈ, ਜਿਨ੍ਹਾਂ ਨੂੰ ਨਹੀਂ ਪਤਾ ਉਹ ਵੀ ਸਮਝ ਸਕਦੇ ਆ ਵੀ ਕਿਵੇਂ ਆਪਾਂ ਇਹ ਅਭਿਆਸ ਕਰਨਾ ਤੇ ਕਿਵੇਂ ਪਰਦਾ ਪਾਸੇ ਕਰਨਾ ਹੈ। ਹੁਣ ਆਪਾਂ ਜਿਹੜੀ ਭਗਤੀ ਕਰਦੇ ਆ ਨਾ ਪਿਆਰਿਓ, ਉਹ ਆ ਮਹਾਰਾਜ ਕਹਿੰਦੇ ਆ ਪਾਉਣ ਦੀ ਭਗਤੀ। ਇਹ ਵਾਲੀ ਜਿਹੜੀ ਆਪਾਂ ਗੱਲ ਕੀਤੀ ਨਾ, ਜਿਹਦੇ ਵਿੱਚ ਮਹਾਰਾਜ ਨੇ ਸਾਨੂੰ ਬਾਣੀ ਦੇ ਵਿੱਚ ਵੀ ਦੱਸਿਆ, ਅਗਣ ਬਿੰਬ ਪਵਣੇ ਕੀ ਬਾਣੀ ਤੀਨੋਂ ਨਾਮ ਕੇ ਦਾਸਾ। ਅਗਣ ਬਿੰਬ ਪਵਣੇ ਕੀ ਬਾਣੀ, ਜਿਹੜਾ ਆਪਾਂ ਬੋਲ ਬੋਲ ਕੇ ਕੋਈ ਵੀ ਅਭਿਆਸ ਕਰਦੇ ਹਾਂ, ਮੰਨ ਲਓ ਬਾਣੀ ਪੜ੍ਹਦੇ ਹਾਂ, ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਸਤਿਨਾਮ ਵਾਹਿਗੁਰੂ, ਉਹ ਸਾਡੀ ਆਹ ਭਗਤੀ ਹੈ, ਇਹਨਾਂ ਤਿੰਨਾਂ ਦੇ ਵਿੱਚ ਰਹਿੰਦੀ ਹੈ। ਚੌਥੇ ਪਦ ਦੀ ਭਗਤੀ ਨਹੀਂ ਹੈ ਇਹ। ਹੈ ਅਗਣ ਬਿੰਬ ਪਵਣੇ ਕੀ ਬਾਣੀ, ਇਹ ਤਿੰਨੋਂ ਨਾਮ ਦੇ ਦਾਸ ਹੈ, ਨਾਮ ਇਹਨਾਂ ਤੋਂ ਉੱਪਰ ਹੈ। ਇਹ ਭਗਤੀ ਕਰਕੇ ਤੁਹਾਨੂੰ ਨਾਮ ਦੀ ਪ੍ਰਾਪਤੀ ਨਹੀਂ ਹੋਣੀ, ਤੁਸੀਂ ਨਾਮ ਤੱਕ ਨਹੀਂ ਪਹੁੰਚ ਸਕਦੇ। ਆਹ ਭਗਤੀ ਕਰਾਂਗੇ ਨਾ ਜਿਹੜੀ ਆਪਾਂ, ਇਹ ਭਗਤੀ ਜੇ ਆਪਾਂ ਕਰਾਂਗੇ, ਫਿਰ ਆਪਾਂ ਕੀ ਕਰ ਸਕਦੇ? ਆਪਾਂ ਨਾਮ ਤੱਕ ਪਹੁੰਚ ਸਕਦੇ। ਇੱਥੇ ਸਾਡੇ ਸਾਹਮਣੇ ਨਾਮ ਪ੍ਰਗਟ ਹੋ ਜਾਣਾ ਹੈ ਪ੍ਰਕਾਸ਼ ਰੂਪ ਦੇ ਵਿੱਚ, ਮਾਲਕ ਵੀ ਪ੍ਰਗਟ ਹੋ ਜਾਣਾ ਹੈ। ਪਰ ਜੇ ਆਪਾਂ ਬੋਲ ਕੇ ਜਾਂ ਸਰੀਰ ਦੁਆਰਾ ਭਗਤੀ ਕਰਦੇ ਹਾਂ, ਉਹ ਸਾਡੇ ਇਹਨਾਂ ਤਿੰਨਾਂ ਗੁਣਾਂ ਦੇ ਵਿੱਚ, ਤ੍ਰੈ ਗੁਣਾਂ ਦੇ ਵਿੱਚ, ਇਹਨੂੰ ਆਪਾਂ ਤ੍ਰੈ ਗੁਣ ਕਹਿੰਦੇ ਹਾਂ। ਚੌਥੇ ਪਦ ਦੀ ਭਗਤੀ ਹੈ ਪਿਆਰਿਓ, ਇਹ ਆਪਾਂ ਨੂੰ ਸਮਝਣੀ ਪੈਣੀ ਹੈ। ਸੋ ਇਹ ਜਿੰਨੀ ਕੁ ਮਾਲਕ ਨੇ ਸਾਨੂੰ ਸੋਝੀ ਕਰਵਾਈ ਹੈ ਗੁਰਮੁਖ ਜਨਾਂ ਕੋਲੋਂ, ਆਪਾਂ ਕੋਸ਼ਿਸ਼ ਕੀਤੀ ਆਪ ਨੂੰ ਸਮਝਾਉਣ ਦੀ, ਪਰ ਇਹ ਪਿਆਰਿਓ ਇੱਦਾਂ ਨਹੀਂ ਸਮਝ ਆਉਣੀ ਜਿੰਨਾ ਚਿਰ ਤੱਕ ਆਪਾਂ ਕਰਕੇ ਨਹੀਂ ਦੇਖਾਂਗੇ ਵੀ ਕਿਵੇਂ ਅਭਿਆਸ ਕਰਕੇ ਆਪਾਂ ਆਪਣਾ ਪਰਦਾ ਪਾਸੇ ਕਰਨਾ ਹੈ। ਤੇ ਫਿਰ ਸਾਨੂੰ ਪਤਾ ਲੱਗ ਜਾਣਾ ਵੀ ਇਹ ਇੱਕ ਓੰਕਾਰ ਸਾਨੂੰ ਕਿੰਨਾ ਡੂੰਘਾ ਗਿਆਨ ਦਿੰਦਾ ਪਿਆ। ਤੇ ਸਾਨੂੰ ਫਿਰ ਪਤਾ ਲੱਗ ਜਾਏਗਾ ਵੀ ਆਪਾਂ ਕਿਹੜੀ ਭਗਤੀਆਂ ਕਰਦੇ ਹਾਂ ਤੇ ਕਿਹੜੀ ਭਗਤੀ ਸਾਨੂੰ ਕਰਨੀ ਚਾਹੀਦੀ ਸੀ ਜਿਹਦੇ ਨਾਲ ਸਾਨੂੰ ਅਸਲ ਚੌਥੇ ਪਦ ਦੀ ਪਰਮੇਸ਼ਰ ਦੀ ਪ੍ਰਾਪਤੀ ਹੋਣੀ ਸੀ। ਇਸੇ ਕਰਕੇ ਪਿਆਰਿਓ ਆਪਾਂ ਇੱਥੇ ਭੱਜੇ ਫਿਰਦੇ ਹਾਂ, ਨਾ ਸਾਨੂੰ ਪਰਮਾਤਮਾ ਮਿਲਦਾ। ਕੋਈ ਆਂਦਾ ਮੈਨੂੰ 20 ਸਾਲ ਹੋ ਗਿਆ ਕਰਦੇ ਆ, ਕੋਈ ਆਂਦਾ ਮੈਨੂੰ 30 ਸਾਲ ਹੋ ਗਿਆ। ਪਿਆਰਿਓ ਲੱਗੇ ਰਵਾਂਗੇ ਇਹਦੇ ਵਿੱਚ ਹੀ, ਇਹਦੇ ਵਿੱਚ ਹੀ, ਤ੍ਰੈ ਗੁਣਾਂ ਦੇ ਵਿੱਚ ਹੀ ਫਸੇ ਰਵਾਂਗੇ, ਭਾਵੇਂ 20 ਸਾਲ ਲੱਗੇ ਰਹੋ, 30 ਲੱਗੇ ਰਹੋ। ਤੇ ਜਿਹਨੂੰ ਭੇਤ ਆ ਗਿਆ, ਜਿਹਨੂੰ ਪਤਾ ਲੱਗ ਗਿਆ, ਗਿਆਨ ਮਿਲ ਗਿਆ, ਉਹਨੂੰ ਤੇ ਮਿੰਟਾਂ ਸਕਿੰਟਾਂ ਦੀ ਖੇਡ ਆ, ਨਾਲ ਹੀ ਪਤਾ ਲੱਗ ਗਿਆ, ਨਾਲ ਹੀ ਅਭਿਆਸ ਕੀਤਾ ਤੇ ਕੰਮ ਖਤਮ, ਕੋਈ ਲੋੜ ਨਹੀਂ ਹੈ। ਪਰ ਜਦੋਂ ਅਭਿਆਸ ਪਤਾ ਹੀ ਨਹੀਂ ਹੈ, ਜਦੋਂ ਆਪਣੀ ਮੱਤ ਦੇ ਅਨੁਸਾਰ ਹੀ ਕਰੀ ਜਾਵਾਂਗੇ, ਫਿਰ ਰਵਾਂਗੇ ਇੱਥੇ ਤਿੰਨਾਂ ਦੇ ਵਿੱਚ ਹੀ ਉਲਝਦੇ ਰਵਾਂਗੇ, ਇੱਥੇ ਦਾ ਭੇਤ ਹੀ ਨਹੀਂ ਆਉਣਾ। ਤੇ ਕਿੰਨਾ ਸੌਖਾ ਹੈ ਦੇਖੋ, ਮਹਾਰਾਜ ਕਹਿੰਦੇ ਆ, ਕਹੋ ਨਾਨਕ ਗੁਰ ਬਿਨ ਸੂਝੇ ਨਾਹੀ, ਹਰ ਸਾਜਨ ਸਭ ਕੇ ਨਿਕਟ ਖੜਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਜਿੰਨੇ ਵੀ ਅੱਖਰ ਹੈ ਨਾ ਗੁਰਮੁਖੀ ਦੇ, ਊੜਾ ਐੜਾ ਈੜੀ ਸੱਸਾ ਹਾਹਾ, ਸਾਰਿਆਂ ਦੇ ਵਿੱਚ ਹੀ ਮਾਲਕ ਨੂੰ ਮਿਲਣ ਦਾ ਸਾਨੂੰ ਭੇਦ ਦਿੱਤਾ ਗਿਆ ਹੈ। ਗੁਰਮੁਖ ਜਨ ਗੁਰਮੁਖੀ ਦੇ ਅੱਖਰਾਂ ਦਾ ਸਾਨੂੰ ਭੇਦ ਦਿੰਦੇ ਆ, ਜਿਨ੍ਹਾਂ ਨੂੰ ਮਾਲਕ ਕਿਰਪਾ ਕਰਕੇ ਆਪ ਸਾਜਦਾ ਨਿਵਾਜਦਾ ਹੈ। ਇਸ ਕਰਕੇ ਜਿਹੜਾ ਵੀ ਜੀਵ ਲਾਹਾ ਲੈਣਾ ਚਾਹੁੰਦਾ ਹੈ, ਮਾਲਕ ਕਿਰਪਾ ਕਰ ਰਿਹਾ ਹੈ, ਉਹ ਲਾਹਾ ਲੈ ਸਕਦਾ ਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹਨਾਂ ਅੱਖਰਾਂ ਦੇ ਵਿੱਚ ਹੀ ਸਾਨੂੰ ਪਰਮੇਸ਼ਰ ਨੂੰ ਮਿਲਣ ਦਾ ਭੇਦ ਦਿੱਤਾ ਆ, ਜੋ ਸਾਡੇ ਮਾਨਸ ਜੀਵਨ ਦਾ ਲਾਹਾ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ।
ਤੇ ਮਹਾਰਾਜ ਬਾਣੀ 'ਚ ਕਹਿੰਦੇ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਮਹਾਰਾਜ ਕਹਿੰਦੇ ਮਨਮੁਖ ਹੰਕਾਰੀ ਮਹਿਲ ਨਾ ਜਾਣੇ। ਹੁਣ ਜਿਹੜੇ ਹੰਕਾਰ ਦੇ ਵਿੱਚ ਨੇ, ਜਿਨ੍ਹਾਂ ਅੱਗੇ ਪੜਦਾ, ਮਹਾਰਾਜ ਕਹਿੰਦੇ ਉਹ ਨਹੀਂ ਜਾਣਦੇ। ਮਨਮੁਖ ਹੰਕਾਰੀ ਮਹਿਲ ਨਾ ਜਾਣੇ, ਖਿਨ ਆਗੇ ਖਿਨ ਪੀਛੇ, ਸਦਾ ਬੁਲਾਈਏ ਮਹਿਲ ਨਾ ਆਵੇ, ਕਿਉਂ ਕਰ ਦਰਗਹਿ ਸੀਜੇ। ਮਹਾਰਾਜ ਕਹਿੰਦੇ ਕਿਵੇਂ ਦਰਗਾਹ ਦੇ ਵਿੱਚ ਥਾਂ ਮਿਲੇਗੀ ਉਹਨਾਂ ਨੂੰ, ਅਸੀਂ ਤਾਂ ਸਦਾ ਬੁਲਾਉਂਦੇ ਹਾਂ ਪਰ ਆਉਂਦੇ ਹੀ ਨਹੀਂ। ਸੋ ਜਿਹੜੇ ਜਾਣਾ ਚਾਹੁੰਦੇ ਆ, ਜਿਨ੍ਹਾਂ ਨੂੰ ਤੜਫ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਵਾਸਤੇ ਰਸਤਾ ਹੈ, ਇਹ ਮਾਰਗ ਹੈ ਸਾਡਾ। ਤੇ ਇੱਕ ਸਾਡੀ ਤ੍ਰੈ ਗੁਣਾਂ ਦੀ ਭਗਤੀ ਹੈ, ਸਰੀਰ ਦੀ ਭਗਤੀ ਹੈ, ਉਹ ਆਪਾਂ ਜਿੰਨੀ ਮਰਜ਼ੀ ਕਰੀ ਜਾਈਏ, ਉਹ ਸਾਡੀ ਭਗਤੀ ਦਾ ਮਨ ਤੇ ਕੋਈ ਅਸਰ ਨਹੀਂ ਹੋਣਾ, ਮਨ ਨੂੰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜਿਹੜੇ ਮਨ ਕਰਕੇ ਭਗਤੀ ਕਰਨਗੇ, ਗਿਆਨ ਲੈ ਕੇ, ਸੋਝੀ ਲੈ ਕੇ, ਸਮਝ ਕੇ ਚੱਲਣਗੇ, ਪੁੱਛ ਕੇ ਚੱਲਣਗੇ। ਕੋਈ ਆਵੈ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ। ਜਿਨ੍ਹਾਂ ਨੂੰ ਰਾਹ ਦਿਖ ਜਾਂਦਾ ਹੈ, ਫਿਰ ਉਹ ਰਾਹ ਦੇ ਉੱਤੇ ਚੱਲਦੇ ਆ, ਉਹਨਾਂ ਤੇ ਕਿਰਪਾ ਹੋ ਜਾਂਦੀ ਹੈ। ਸੋ ਮਾਲਕ ਕਿਰਪਾ ਰਹਿਮਤਾਂ ਕਰੇ ਸਾਡੇ ਸਾਰਿਆਂ ਦੇ ਉੱਤੇ। ਆਪਾਂ ਸੋਝੀ ਲਈਏ, ਆਪਾਂ ਚੱਲਣ ਵਾਲੇ ਬਣੀਏ। ਮਾਲਕ ਕਿਰਪਾ ਕਰ ਰਿਹਾ, ਮਾਲਕ ਆਪ ਭੇਦ ਦੇ ਰਿਹਾ ਆਪਣਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਲਾਹਾ ਲੈਣ ਵਾਲੇ ਬਣੀਏ। ਜਿਹੜੇ ਵੀ ਜੀਵ ਲਾਹਾ ਲੈਣਾ ਚਾਹੁੰਦੇ ਆ, ਆਪਾਂ ਨੰਬਰ ਦਿੱਤੇ ਹੋਏ ਆ, ਉਹਨਾਂ ਦੇ ਉੱਤੇ ਆਪਾਂ WhatsApp ਜਰੀਏ ਮੈਸੇਜ ਕਰਕੇ ਆਪਾਂ ਉਸ ਚੀਜ਼ ਤੇ ਵਿਚਾਰ ਕਰ ਸਕਦੇ ਹਾਂ। ਸੋ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।